ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਮੱਲਕੇ ਦੇ ਵਿੱਚ। ਮੱਲਕੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਕੋਟਕਪੂਰੇ ਸ਼ਹਿਰ ਦੇ ਨੇੜੇ ਰਹਿ ਜਾਂਦਾ, ਕਿਉਂਕਿ ਇਸ ਪਿੰਡ ਦੇ ਨਜ਼ਦੀਕ ਸਿਵੀਆ ਪਿੰਡ ਆ ਤੇ ਸਿਵੀਆ ਪਿੰਡ ਨੇੜੇ ਕੋਟਕਪੂਰੇ ਸ਼ਹਿਰ ਦਾ ਨੇੜਲਾ ਪਿੰਡ ਆ। ਮੱਲਕੇ ਪਿੰਡ ਦੇ ਵਿੱਚ ਆ ਡੇਰਾ ਆਸ਼ਰਮ ਦੇ ਕੋਠਿਆਂ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਮੱਲਕਿਆਂ ਤੋਂ ਮਿੱਤਰੋ ਪੰਜ ਗਰਾਈ ਨੂੰ ਜਾਓਗੇ, ਗੇਟ ਮੁੜੂਗਾ, ਗੇਟ ਦੇ ਨਜ਼ਦੀਕ ਬਿਲਕੁਲ ਸੜਕ ਆਉਂਦੀ ਹੈ ਇੱਕ ਡੇਰਾ ਆਸ਼ਰਮ ਨੂੰ। ਉਹ ਸੜਕ ਦੇ ਸਿੱਧਾ ਆ ਕੇ ਬਾਹਰ ਕੋਠਿਆਂ ਦੇ ਵਿੱਚ ਬਾਈ ਉਹਨਾਂ ਦਾ ਰਹਿਣ ਬਸੇਰਾ ਵਾ ਮਿੱਤਰੋ। ਮਿਨੀ ਲਾਰਜ ਫਾਰਮ ਬਣਾਇਆ ਹੋਇਆ ਸੀ, ਫਾਰਮ ਵੀ ਵਿਖਾ ਦੀ ਬਾਈ ਦਾ। ਆਹ ਬਾਈ ਉਹਨਾਂ ਦਾ ਫਾਰਮ ਆ ਮਿੱਤਰੋ, ਬਹੁਤ ਸੋਹਣਾ ਬਣਿਆ ਹੋਇਆ, ਨਿੱਕਾ ਜਿਹਾ ਸੈਟਅਪ ਕੀਤਾ ਹੋਇਆ ਬਾਈ। 35-40 ਨਗਾਂ ਦਾ ਜਿਹੜਾ ਇਸ ਫਾਰਮ ਦੇ ਵਿੱਚ ਰਹਿਣ ਬਸੇਰਾ ਵਾ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਟੌਪ ਦੀ, ਇੱਕ ਮੰਨ ਲਓ ਕਹਿਣ ਤੋਂ ਭਾਵ ਤੁਸੀਂ ਬ੍ਰਾਂਡ ਵਿਖਾਉਣ ਲੱਗਾ ਤੁਹਾਨੂੰ HF ਦਾ ਮਿੱਤਰੋ। ਸੂਈ ਸਵਾਈ ਆ, ਮਗਰ ਇਹਦੇ ਵੱਛੀ ਆ, ਕਿੰਨੇ ਦੁੱਧ ਦੀ ਮਾਲਕਣ ਰਹੀ ਆ, ਕਿਹੜੇ ਸੀਮਨ ਦੀ ਵੱਛੀ ਆ, ਆਜੋ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਚਲੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ ਬਾਈ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਠੀਕ ਠਾਕ ਹੈ ਬਾਈ।
ਆਪਣਾ ਨਾਮ ਦੱਸ ਦਈਏ ਬਾਈ ਕੇਰਾਂ ਦੀ?
ਹਾਂਜੀ।
ਕੀ ਨਾਮ ਆਪਣਾ ਜੀ?
ਗੁਰਮੇਲ ਸਿੰਘ ਬਾਈ ਜੀ।
ਗੁਰਮੇਲ ਬਾਈ, ਘਰ ਆਪਣਾ ਕਿੱਥੇ ਜਾ ਗਿਆ ਕੋਠਿਆਂ ਦੇ ਵਿੱਚ?
ਇਹ ਬਸ ਬਾਈ ਗੁਰਦੁਆਰਾ ਸਾਹਿਬ ਨੇੜੇ ਆ, ਡੇਰਾ ਆਸ਼ਰਮ ਹਾਂਜੀ।
ਗੁਰਦੁਆਰਾ ਸਾਹਿਬ ਦੇ ਨੇੜੇ। ਤੇ ਕੋਠੇ ਆਸ਼ਰਮ ਵਾਲੇ ਆ ਗਏ ਬਾਈ?
ਹਾਂਜੀ।
ਠੀਕ ਹੈ ਬਾਈ। ਅੱਛਾ ਗੁਰਮੇਲ ਬਾਈ, ਆਪਣਾ ਗਾਂ ਵੇਚਣੀ ਹੈ ਕਿ ਕਿਹੜਾ ਸੂਆ ਸੂਈ ਹੈ ਐਤਕੀ ਵਹਿੜ ਇਹ?
ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਰਾਤ ਹੀ ਸੂਈ ਹੈ ਬਾਈ।
ਰਾਤ ਹੀ ਸੂਈ, ਠੀਕ ਹੈ।
ਹਾਂਜੀ।
ਜੇਰ ਜੂਰ ਪਾਤੀ ਬਾਈ ਇਹਨੇ?
ਹਾਂਜੀ, ਹਾਂਜੀ, ਪਈ ਹੈ ਜੀ।
ਕਿੰਨਾ ਦੁੱਧ ਦੇ ਗਈ ਸੀ ਮਗਰਲੇ ਸੂਏ ਬਾਈ ਇਹ?
ਇਹ 34-35 ਲੀਟਰ ਦਾ।
34-35 ਲੀਟਰ ਦੁੱਧ ਇਹਨੇ ਪਿਛਲੇ ਸੂਏ ਦਿੱਤਾ ਹੋਇਆ।
ਹਾਂਜੀ।
ਐਤਕੀ ਤਾਂ ਫਿਰ ਬਾਈ 40 ਤੋਂ ਬਾਹਰ ਜਾਊਗੀ ਕਰਮਾਂ ਵਾਲੀ।
ਹਾਂਜੀ, ਹਾਂਜੀ।
ਠੀਕ ਹੈ ਬਾਈ। ਤੇ ਸੀਮਨ ਦਾ ਨਹੀਂ ਪਤਾ ਕੁਝ ਇਹਦੇ ਦਾ, ਕਿਹੜੇ ਦੀ ਹੈ?
ਬਾਈ ਐ ਧਿਆਨ ਨਹੀਂ ਗਾ ਕਿਹੜੇ ਦਾ ਜੀ।
ਬਾਈ ਮਿੱਤਰੋ, ਹੈ ਚੰਗੇ ਸੀਮਨ ਦੀ ਹੈ ਕਿਸੇ ਦੀ, ਪਰ ਬਾਈ ਹੁਣਾਂ ਨੇ ਨਾ ਕਾਪੀ ਦੇ ਉੱਤੇ ਨੋਟ ਨਹੀਂ। ਅੱਛਾ, ਵੱਛੀ ਕਿਹੜੇ ਸੀਮਨ ਦੀ ਆ ਗਈ ਬਾਈ?
ਰਮਾਂਡਾ ਦੀ ਹੈ ਬਾਈ ਜੀ।
ਰਮਾਡਾ ਦੀ ਵੱਛੀ ਆ ਇਹਦੇ ਮਗਰ ਮਿੱਤਰੋ। ਆਪ ਵੀ ਗਾਂ ਦਾ ਬ੍ਰਾਂਡ ਬਹੁਤ ਟੌਪ ਆ, ਕਿਉਂਕਿ ਅਡਰ ਦੀ ਕੁਆਲਿਟੀ ਬੜੀ ਬਿਹਤਰੀਨ ਤੇ ਖਾਸ ਆ ਮਿੱਤਰੋ। ਪੱਟਾਂ ਦੇ ਵਿੱਚ ਫਿਕਸ ਲੇਵੇ ਦੀ ਵੈੜ ਆ, ਬਾ ਕਮਾਲ ਬਰੀਡ, ਉੱਤੋਂ ਬਲਾ ਪਲੇਨ ਪਈ ਆ ਜਮਾਂ। ਕਹਿਣ ਤੋਂ ਭਾਵ ਆ ਮਿੱਤਰੋ, ਮੇਲਿਆਂ ਵਾਲੀ ਵੱਛੀ ਆ, ਕੰਪੀਟੀਸ਼ਨ ਵਾਲੀ ਵੱਛੀ ਆ ਕਰਮਾਂ ਵਾਲੀ। ਬਾਈ ਤੋਰ ਦਈਏ ਮਾੜੀ ਜੀ, ਖੋਲ ਦੇ ਇਹਨੂੰ ਜੀ। ਸੂਆ ਦੂਜਾ ਸੂਈ ਆ, ਰਾਤ ਦੀ ਸੂਈ ਆ ਮਿੱਤਰੋ ਇਹ ਕਰਮਾਂ ਵਾਲੀ। ਪਹਿਲੇ ਸੂਏ 35-34 ਲੀਟਰ ਦੁੱਧ ਬਾਈ ਉਹਨਾਂ ਨੇ ਕੰਡੇ ਦੇ ਉੱਤੇ ਇਹਦਾ ਜੋਕਿਆ ਹੋਇਆ। ਐਤਕੀ ਬਾਬਾ ਰੱਖੇ ਸੁੱਖ, 40 ਤੋਂ ਬਾਹਰ ਬਾਹਰ ਵੱਛੀ ਜਾਊਗੀ, ਕਿਉਂਕਿ ਵੱਛੀ ਦੀ ਤਿਆਰੀ ਬਹੁਤ ਸੋਹਣੀ ਕੀਤੀ ਹੈ ਵੀਰੇ। ਦੇਖੋ ਅਡਰ ਦੀ ਕੁਆਲਿਟੀ ਕਿਹਨਾਂ ਦੀ ਕਰਮਾਂ, ਬਹੁਤ ਸੋਹਣਾ ਇਹਦਾ ਬ੍ਰਾਂਡ ਆ। ਮੂੰਹ ਮਾਂ ਦੀ ਫੇਸ ਕੁਆਲਿਟੀ, ਥਣਾਂ ਦਾ ਸਾਈਜ਼, ਆਪਸੀ ਦੂਰੀ, ਥਣਾਂ ਦੀ ਮਜ਼ਬੂਤੀ, ਲੇਵੇ ਦੀ, ਇੱਕੋ ਜਿਹਾ ਅਡਰ ਪਿਆ ਵੇਖੋ ਮਿੱਤਰੋ ਚਾਰੇ ਪਾਸਿਆਂ ਤੋਂ ਐਨ ਕਰਮਾਂ ਵਾਲੀ ਦਾ। ਕਹਿਣ ਤੋਂ ਭਾਵ ਬਾਈ ਇਹੋ ਜਿਹਾ ਜਿਹੜਾ ਜਾਨਵਰ ਆ, ਆਪਦਾ ਸੂਏ ਦੇ ਵਿੱਚ ਹੀ ਪੈਸੇ ਨਜ਼ਦੀਕ ਮਾਰਦਾ ਵਾ, ਕਿਉਂਕਿ ਚੋਣ ਵਾਲਾ ਬੰਦਾ ਮਿਹਨਤੀ ਹੋਵੇ, ਮਿਹਨਤ ਕਰਨ ਵਾਲਾ ਬੰਦਾ ਕਦੇ ਵੀ ਇਸ ਜਾਨਵਰ ਤੋਂ ਅੱਕਦਾ ਜਾਂ ਥੱਕਦਾ ਨਹੀਂ ਹੁੰਦਾ ਵੀਰੇ, ਕਿਉਂਕਿ ਜਾਨਵਰ ਦਾ ਬ੍ਰਾਂਡ ਹੋਣਾ ਲਾਜ਼ਮੀ ਆ। ਪਰ ਸੀਮਨ ਦੀ ਡਿਟੇਲ ਨਹੀਂ ਮਿਲੀ ਆਪਾਂ ਨੂੰ, ਉਹ ਗੱਲ ਵੱਖਰੀ ਆ, ਕਿਉਂਕਿ ਮਾਲਕਾਂ ਨੇ ਲਿਖਿਆ ਨਹੀਂ। ਬਾਈ ਗੁਰਮੇਲ, ਨੰਬਰ ਕਿੰਨਾ ਆ ਗਿਆ ਆਪਣਾ ਜੀ?
94639।
ਜੀ।
13045।
ਇੱਕ ਵਾਰੀ ਹੋਰ ਬੋਲ ਦਈਏ।
94639 13045।
ਜੀ। ਤੇ ਰੇਟ ਕੀ ਰੱਖਿਆ ਗੁਰਮੇਲ ਬਈ ਆਪਾਂ ਇਹਦਾ?
1,65,000 ਰੁਪਏ।
ਠੀਕ ਹੈ, ਮਾਣ ਤਾਣ ਥੋੜਾ ਬਹੁਤਾ ਵਿੱਚ ਹੋ ਜਾਊਗਾ।
ਮਾਣ ਤਾਣ ਹੀ ਹੋਊਗਾ ਬਈ।
ਠੀਕ ਹੈ ਜੀ। ਲੈ ਵੀ ਮਿੱਤਰੋ, ਆਏ ਗਏ ਭਰਾ ਦਾ ਮਾਣ ਤਾਣ ਇੱਜ਼ਤ ਜ਼ਰੂਰ ਹੋਊਗੀ, ਪਰ ਵੱਛੀ ਬ੍ਰਾਂਡ ਆ, ਆ ਕੇ ਇੱਕ ਵਾਰੀ ਕੋਲੇ ਜ਼ਰੂਰ ਵੇਖਿਓ। ਮਗਰ ਰਮਾਡਾ ਦੀ ਵੱਛੀ ਆ, ਉਹਦੇ ਵੱਛੀ ਦੇ ਬਾਰੇ ਨਹੀਂ ਪਤਾ ਕਿਹੜੇ ਦੀ ਆ, ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਤੇ ਆ।